कोई मुझको लौटा दे मेरी जवानी, वो कागज की कश्ती, वो बारिश का पानी, वो बारिश का पानी। ਲਓ ਵੀ ਗਰਮੀਆਂ ਆ ਗਈਆਂ, ਨਿਆਣੇ ਲੈਂਦੇ ਆ ਨਜ਼ਾਰੇ ਜ਼ਿੰਦਗੀ ਦੇ। ਵੀਰੋ, ਗਰਮੀਆਂ ਆ ਗਈਆਂ ਬਹੁਤ ਤੇ ਘਰਾਂ 'ਚ ਏਸੀ ਲੱਗੇ ਆ, ਤੇ ਜਦੋਂ ਆਪਾਂ ਏਸੀ ਵਿੱਚ ਜਾਈਦਾ ਆ ਤੇ ਉੱਥੇ ਮਾੜਾ ਜਿਹਾ ਚੈਨ ਆ ਜਾਂਦੀ ਆ, ਤੇ ਜਦੋਂ ਆਪਾਂ ਬਾਹਰ ਨਿਕਲੀਦਾ ਫੇਰ ਪਸੀਨੇ ਨਾਲ ਚੋ ਚੋ ਕੇ ਆਪਾਂ ਪਸੀਨੇ ਨਾਲ ਭਰ ਜਾਈਦਾ ਆ। ਪਰ ਆਹ ਜਿਹੜੀ ਨੈਚੁਰਲ ਜਿਹੜੀ ਆਪਾਂ ਨੂੰ ਅਹ, ਸਕੂਨ ਮਿਲਦਾ ਆ, ਨੈਚੁਰਲੀ ਜਿਹੜਾ ਚੈਨ ਮਿਲਦਾ ਆ, ਉਹ ਇਸ ਚੀਜ਼ ਚੋਂ ਹੀ ਮਿਲਦਾ ਆ। ਆਹ ਦੇਖ ਲਓ ਬਚਪਨ ਆਪਣਾ, ਇਹ ਬਚਪਨ ਦੀਆਂ ਯਾਦਾਂ। ਐਦਾਂ ਕਿਹੜਾ ਕਿਹੜਾ ਕਰਦਾ ਰਿਹਾ ਯਾਰ? ਹੁਣ ਆਪਾਂ ਚਲੋ ਨਹਾ ਤਾਂ ਲਈਦਾ, ਪਰ ਆਪਾਂ ਐਦਾਂ ਨਜ਼ਾਰੇ ਨਹੀਂ ਲਈਦੇ ਉਹਦੇ। ਇੱਦਾਂ ਸਪੰਜ ਜਿਹੀ ਵਿੱਚ ਰੱਖ ਕੇ ਤੇ ਉਹਦੇ ਉੱਤੇ ਬਹਿ ਕੇ ਗੱਭਰੂ ਤਾਰੀਆਂ ਲਾਉਂਦਾ ਹੋਇਆ। ਐ ਐ ਤੇਰੇ ਸਦਕੇ ਤੇਰੇ ਗੱਭਰੂਆ। ਇੱਦਾਂ ਯਾਰ ਆਹ ਦਿਨ ਨਹੀਂ ਲੱਭਦੇ ਮੁੜ ਕੇ। ਦੇਖ ਲਓ, ਸਿਆਲਾਂ ਨੂੰ ਨਹਾਉਣ ਤੋਂ ਬੰਦਾ ਕਿੱਦਾਂ ਡਰਦਾ ਆ ਤੇ ਗਰਮ ਪਾਣੀ ਕਦੇ ਕਰੂਗਾ, ਕਦੇ ਕੁਛ ਕਰੂਗਾ। ਤੇ ਇੱਧਰ ਦੇਖ ਲਓ ਜੀ, ਸਿਆਲਾਂ ਨੂੰ ਇਹਨੂੰ ਘੰਟਾ ਹੋ ਗਿਆ ਵਿੱਚ ਪਾਣੀ ਦੇ ਵੜੇ ਨੂੰ, ਹਜੇ ਤਾਈਂ ਨਿਕਲਦਾ ਨਹੀਂ ਹੈਗਾ ਤੇ ਵਿੱਚ ਤਾਰੀਆਂ ਮਾਰੀ ਜਾਂਦਾ ਆ। ਆਹ ਕਿਸ਼ਤੀ ਜਿਹੀ ਬਣਾਈ ਆ ਇਹਨੇ ਉਹਦੇ ਉੱਤੇ ਬਹਿ ਕੇ। ਇੱਦਾਂ ਯਾਰ ਆਪਣਾ ਆਪਣਾ ਬਚਪਨ ਬੰਦੇ ਨੂੰ ਚੇਤਾ ਆ ਜਾਂਦਾ ਆ। ਉੱਦਾਂ ਤਾਂ ਹਵਾ ਵੀ ਵਗਦੀ ਆ ਮਾੜੀ ਮਾੜੀ, ਆ ਦੇਖੋ ਦਰਖਤ ਹਿਲਦੇ ਆ, ਪਰ ਗਰਮੀ ਤੇ ਫੇਰ ਵੀ ਗਰਮੀ ਆ ਯਾਰ। ਆਹ ਜਿਹੜੇ ਦੋ ਤਿੰਨ ਮਹੀਨੇ ਆ, ਇਹ ਕੱਢਣੇ ਬਹੁਤ ਔਖੇ ਹੋ ਜਾਂਦੇ ਆ। ਇਹਨਾਂ ਦਿਨਾਂ ਵਿੱਚ ਬੰਦੇ ਨੂੰ ਜਿੱਦਾਂ ਮੰਨ ਲਓ ਭਾਵੇਂ ਦਿਹਾੜੀ 'ਚ ਤਿੰਨ ਚਾਰ ਵਾਰੀ ਕੱਪੜੇ ਬਦਲ ਲਓ, ਚੈਨ ਜਿਹਾ ਨਹੀਂ ਆਉਂਦਾ ਹੈਗਾ। ਜਿਹੜਾ ਮੌਸਮ ਇਦੂੰ ਅੱਜ ਤੋਂ ਜਿਹੜਾ ਦੋ ਮਹੀਨੇ ਪਹਿਲਾਂ ਵਾਲਾ ਸੀ, ਉਹ ਜ਼ਿਆਦਾ ਵਧੀਆ ਹੁੰਦਾ ਨਾ। ਆਹ ਵੇਖ ਲਓ, ਤਾਰੀਆਂ ਵੱਜਦੀਆਂ, ਨੌਜਵਾਨ ਨਹਾ ਰਿਹਾ ਆ। ਇਹ ਜ਼ਿੰਦਗੀ ਯਾਰ, ਆਹ ਬਚਪਨ ਜਿਹੜਾ, ਕਿਉਂਕਿ ਇਹ ਨਿਆਣਾ ਜਿਹੜਾ ਹੁੰਦਾ ਨਾ, ਉਹ ਬੱਚੇ ਨੂੰ ਕਾਹਤੇ ਰੱਬ ਦਾ ਰੂਪ ਕਹਿ ਦਿੰਦੇ ਆ? ਕਿਉਂਕਿ ਨਿਆਣੇ ਨੂੰ ਕੋਈ ਲਾਲਚ ਨਹੀਂ ਹੁੰਦਾ। ਜਦੋਂ ਇੱਦਾਂ ਵਧੀ ਜਾਂਦਾ ਆ ਬੰਦਾ, ਉਮਰ ਵਧੀ ਜਾਂਦੀ ਆ, ਉੱਦਾਂ ਉੱਦਾਂ ਬੰਦੇ ਦੇ ਲਾਲਚ ਵੀ ਵਧੀ ਜਾਂਦੇ ਆ, ਉੱਦਾਂ ਉੱਦਾਂ ਬੰਦੇ ਦੀਆਂ ਅਹ, ਜਿਹੜੀਆਂ ਇੱਛਾਵਾਂ ਉਹ ਵੀ ਵਧੀ ਜਾਂਦੀਆਂ ਹਨਾ, ਤੇ ਜ਼ਿੰਮੇਵਾਰੀਆਂ ਵਧੀ ਜਾਂਦੀਆਂ ਆ। ਤੇ ਬੱਚੇ ਨੂੰ ਬਸ ਚੀਜ਼ੀ ਤੋਂ ਇਲਾਵਾ ਹੋਰ ਕੋਈ ਮਤਲਬ ਨਹੀਂ ਹੁੰਦਾ ਹੈਗਾ। ਉਹਨੂੰ ਚੀਜ਼ੀ ਦੇ ਦਿਓ ਉਦੋਂ ਖੁਸ਼ ਆ, ਜੇ ਨਾ ਦਿਓ ਤੇ ਨਿਆਣਾ ਫਿਰ ਉਦਾਸ ਹੋ ਜਾਂਦਾ ਹਨਾ। ਬਈ ਇਹ ਖੂਹ ਤੇ ਸੀਗੇ ਆਏ ਤੇ ਉਹ ਮੁੰਡਾ ਨਹਾਉਣ ਲੱਗਾ ਸੀ, ਮੈਂ ਕਿਹਾ ਚਲੋ ਤੁਹਾਨੂੰ ਦਿਖਾਲ ਦਈਏ ਹਿਸਾਬ ਕਿਤਾਬ। ਉਹ ਪਸ਼ੂ ਵਿਚਾਰੇ ਇਹਨਾਂ ਦੇ ਵੀ ਯਾਰ ਜੂਨ ਔਖੀ ਹੋਈ ਆ ਇਹਨਾਂ ਦਿਨਾਂ ਵਿੱਚ। ਅ ਨਲ੍ਹਾਈ ਦਾ ਆ ਜੇ ਦੋ ਦੋ ਵਾਰੀ, ਪਰ ਫੇਰ ਵੀ ਉਹ ਗੱਲ ਨਹੀਂ ਬਣਦੀ ਹੈਗੀ ਜਿੱਦਾਂ ਮਤਲਬ ਅ, ਸਹੀ ਮੌਸਮ ਵਿੱਚ ਜਿਹੜੀ ਹੁੰਦੀ ਆ ਨਾ। ਹੋਰ ਆ ਹੁਣ ਤਾਂ ਹਵਾ ਵਗਦੀ ਆ, ਨਹੀਂ ਤੇ ਇਹਨਾਂ ਨੇ ਹੌਂਕਣ ਲੱਗ ਪੈਣਾ। ਉੱਦਾਂ ਛਾਵੇਂ ਬੈਠੀਆਂ ਨਜ਼ਾਰੇ ਲੈਂਦੀਆਂ ਆ, ਪਰ ਫੇਰ ਵੀ ਔਖਾ ਹੋ ਜਾਂਦਾ ਯਾਰ।
ਚਲੋ ਪਰਮਾਤਮਾ ਨੇ ਆਪਾਂ ਅ, ਗਰਮੀ ਦੀ ਚਲੋ ਪੈਂਦੀ ਹੈ ਜਿਹੜੀ ਪੈਣੀ ਸੀ, ਪਰ ਆਪਣੇ ਹੁਣ ਸਰੀਰ ਉਹ ਨਹੀਂ ਰਹਿ ਗਏ ਹੈਗੇ। ਆਪਾਂ ਆਪ ਹੀ ਮਤਲਬ ਜਿੱਦਾਂ ਇਦਾਂ ਦਾ ਕਰ ਲਿਆ ਹਿਸਾਬ ਕਿਤਾਬ ਬਈ ਸਾਨੂੰ ਜਦੋਂ ਬੋਡੀ ਸਾਡੀ ਝੱਲਣ ਜੋਗੀ ਨਹੀਂ ਹੈਗੀ ਗਰਮੀ, ਕਿਉਂਕਿ ਅਸੀਂ ਗੱਡੀਆਂ 'ਚ ਏਸੀ, ਕਾਰਾਂ 'ਚ ਏਸੀ, ਜਿੱਥੇ ਵੀ ਦੇਖੋ ਏਸੀ, ਦਫ਼ਤਰਾਂ 'ਚ ਏਸੀ, ਘਰਾਂ 'ਚ ਏਸੀ, ਹੈ ਨਾ। ਉਹ ਫਿਰ ਬੋਡੀ ਕਦੇ ਗਰਮ ਕਦੇ ਸਰਦ, ਬਾਹਰ ਤੇ ਨਿਕਲਣਾ ਹੀ ਪੈਂਦਾ ਹੈ। ਤੇ ਮੈਂ ਕਿਹਾ ਚਲੋ ਤੁਹਾਨੂੰ ਥੋੜਾ ਦਿਖਾ ਦਈਏ। ਮਾਰ ਦੇ ਇੱਕ ਚੂਬੀ ਮਾਰ ਦੇ ਜਵਾਨਾ, ਛਾਲ ਮਾਰ, ਛਾਲ, ਓਏ ਛਾਲ ਮਾਰ, ਛਾਲ ਤੂੰ ਮਾਰਨੀ ਹੈ ਤੇ ਇੱਧਰ ਜਿਹੜੇ ਵੀਡੀਓ ਦੇਖਦੇ ਉਹਨਾਂ ਨੇ ਫੀਲਿੰਗ ਲਈ ਜਾਣੀ ਉਦਾਂ ਹੀ ਨਹਾਉਣ ਦੀ। ਚੱਕ। ਚੰਗਾ ਵੀ ਦੋਸਤੋ, ਚੱਲਦੇ ਆਂ।